ਮੈਨੂੰ ਪਤਾ ਲੱਗਾ ਸੀ ਤੁਹਾਨੂੰ ਜੇਲ੍ਹ 'ਚ ਵੀ ਜਾਣਾ ਪਿਆ। ਦਰਸ਼ਕਾਂ ਨਾਲ ਜਰੂਰ ਸਾਂਝਾ ਕਰੋ, ਸਾਡੀ ਟੀਮ ਪੰਜਾਬੀ ਦੇ ਜਿੰਨੇ ਵੀ ਵਿਊਅਰਸ ਨੇ, ਕੀ ਕਾਰਨ ਰਹੇ ਆ ਖੇਡੇ ਨਹੀਂ ਇੱਕ ਸਾਲ ਤੋਂ?
ਹਾਂਜੀ ਭਾਜੀ, ਮੈਂ ਜਦੋਂ ਗਿਆ ਸੀ ਨਾ ਕੈਨੇਡਾ ਦੋ ਹਜ਼ਾਰ ਸਤਾਰਾਂ 'ਚ ਭਾਜੀ, ਤੇ ਆਪਾਂ ਨਾ ਐਨ ਓ ਸੀ ਤੋਂ ਬਗੈਰ ਗਏ ਸੀਗੇ ਬਾਹਰ ਖੇਡਣ।
ਜੀ ਹੂੰ
ਤੇ ਜਦੋਂ ਭਾਜੀ ਵਾਪਸ ਆਇਆ ਨਾ, ਤੇ ਜੋਬ ਕਰਦਾ ਸੀਗਾ, ਖੇਡਦਾ ਸੀ ਆਰਮੀ ਵੱਲੋਂ, ਉਹਨਾਂ ਨੇ ਫਿਰ ਜਿਹੜਾ ਮੇਰੇ 'ਤੇ ਯਾਨੀ ਕਿ ਕਾਗਜ਼ੀ ਕਾਰਵਾਈ ਕੀਤੀ ਤੇ ਉਹਦੇ ਵਿੱਚ ਮੈਨੂੰ ਸਜ਼ਾ ਹੋਈ ਤਕਰੀਬਨ ਇੱਕ ਸਾਲ।
ਹੂੰ ਅੱਛਾ, ਤੁਸੀਂ ਜਦੋਂ ਐਨ ਓ ਸੀ ਤੋਂ ਬਗੈਰ ਚਲੇ ਗਏ ਸੀ, ਐਨ ਓ ਸੀ ਤੋਂ ਬਗੈਰ ਕਿਉਂ ਗਏ ਤੁਸੀਂ?
ਬਸ ਭਾਜੀ ਇਹੀ ਗਲਤੀ ਹੋਈ ਆ ਕਿ ਮੈਨੂੰ ਐਨ ਓ ਸੀ ਲੈਣੀ ਚਾਹੀਦੀ ਸੀ, ਪਰ ਮੈਂ ਲਈ ਨਹੀਂ, ਬਹੁਤ ਗਲਤੀ ਹੋਈ ਆ।
ਜੀ। ਕਿਤੇ ਨਾ ਕਿਤੇ ਮਿਸਗਾਈਡ ਹੋ ਗਿਆ, ਕਿਸੇ ਨੇ ਗਲਤ ਗਾਈਡ ਕਰਤਾ।
ਹਾਂ ਹਾਂਜੀ, ਪਰ ਆਪਾਂ ਅਗਾਂਹ ਤੋਂ ਜਾਵਾਂਗੇ ਜੀ ਇਨਸ਼ਾਅੱਲਾ ਬਾਹਰ ਤੇ ਐਨ ਓ ਸੀ ਲੈ ਕੇ ਜਾਵਾਂਗੇ।
ਕਿਆ ਬਾਤ ਹੈ ਜੀ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵਧਾਈਆਂ ਵੀ ਦੇਣੀਆਂ ਚਾਹੁੰਦਾ ਔਰ ਜਿੰਨੇ ਕਬੱਡੀ ਦੇ ਲਵਰਸ ਨੇ ਉਹਨਾਂ ਲਈ ਵੀ ਖੁਸ਼ਖਬਰੀ ਆ ਕਿ rana ali shan ਤੇ ਬਿਲਾਲ ਗਿੱਲ ਦੋਨੇ ਵਾਪਡਾ ਦੇ ਵਿੱਚ ਹੋ ਗਏ। ਤੁਹਾਨੂੰ ਬਹੁਤ ਬਹੁਤ ਵਧਾਈ ਉਹਦੇ ਲਈ ਵੀ, ਤੁਸੀਂ ਦੁਬਾਰਾ ਹੁਣ ਮਹਿਕਮਾ ਜੁਆਇਨ ਕੀਤਾ ਵਾਪਡਾ ਦਾ।
ਧੰਨਵਾਦ ਭਾਜੀ ਬਹੁਤ ਬਹੁਤ ਜੀ। ਆਪਾਂ ਹੁਣ ਵਾਪਡਾ ਜੁਆਇਨ ਕਰ ਲਈ ਹੈ ਜਿਹੜੀ, ਕਿਉਂਕਿ ਹੁਣ ਪਰੇਸ਼ਾਨੀ ਕੋਈ ਨਹੀਂ ਐਨ ਓ ਸੀ ਦੀ ਵੀ।
ਜੀ ਹੂੰ
ਤੇ ਬਹੁਤ ਬਹੁਤ ਧੰਨਵਾਦ ਤਾਹਿਰ ਜੱਟ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਵਾਪਡਾ 'ਚ ਭਰਤੀ ਕੀਤਾ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ rana ali shan, ਦਰਸ਼ਕਾਂ ਨੂੰ ਜ਼ਰੂਰ ਦੱਸੋ ਜੇਲ੍ਹ ਕਿਉਂ ਜਾਣਾ ਪਿਆ ਔਰ ਕਿਹੋ ਜਿਹਾ ਸਫ਼ਰ ਸੀ ਤੁਹਾਡਾ ਜੇਲ੍ਹ ਦਾ?
ਹਾਂਜੀ ਭਾਜੀ, ਜਦੋਂ ਮੈਂ ਕੈਨੇਡਾ ਤੋਂ ਵਾਪਸ ਆਇਆ ਨਾ, ਤੇ ਮੈਨੂੰ ਸਜ਼ਾ ਹੋਈ ਸੀ ਆਲਮੋਸਟ ਤਕਰੀਬਨ ਇੱਕ ਸਾਲ ਦੀ।
ਹੂੰ
ਤੇ ਜੇਲ੍ਹ ਦਾ ਸਫ਼ਰ ਤੇ ਜੀ ਰੱਬ ਦੁਸ਼ਮਣ ਨੂੰ ਨਾ ਦਿਖਾਵੇ ਜੀ।
ਹੂੰ
ਤੇ ਬੜੇ ਦਿਨ ਔਖੇ ਕੱਟੇ ਜੀ ਉੱਥੇ। ਮੈਨੂੰ ਕੁਆਟਰ ਗਾਰਡ ਹੋਈ, ਜੇਲ੍ਹ ਹੋਈ ਤੇ ਇਕੱਲਾ ਹੀ ਹੁੰਦਾ ਸੀ, ਕੋਈ ਮੋਬਾਇਲ ਕੋਲ ਨਹੀਂ ਸੀ, ਕੋਈ ਟੀ ਵੀ, ਕੋਈ ਗੱਲਬਾਤ ਨਹੀਂ ਸੀ।
ਹੂੰ ਜੀ।
ਤੇ ਬਸ ਸਾਰਾ ਦਿਨ ਮੱਛਰ ਮਾਰ ਮੁਰ ਕੇ ਭਾਜੀ ਆਪਾਂ ਟਾਈਮ ਪਾਸ ਕਰੀਦਾ ਸੀ।
ਜੀ।
ਤੇ ਬਹੁਤ ਟਫ ਟਾਈਮ ਸੀਗਾ ਜੇਲ੍ਹ ਦਾ ਭਾਜੀ।
ਜੀ, ਕਿਆ ਬਾਤ ਹੈ। ਅੱਛਾ ਅ, ਰਾਣਾ ਜੀ, ਅ, ਸੁਣਦੇ ਰਹੀਦਾ ਕਿਉਂਕਿ ਜੇਲ੍ਹ ਦੀ ਜਿਹੜੀ ਕੈਦ ਆ, ਜਦੋਂ ਤੁਹਾਨੂੰ ਕੈਦ ਕਰ ਦਿੰਦੇ ਆ ਜੇਲ੍ਹ ਦੇ ਵਿੱਚ, ਚਾਹੇ ਉਹ rana ali shan ਆ ਤੇ ਚਾਹੇ ਉਹ ਕੋਈ ਹੋਰ ਆ, ਜੇਲ੍ਹ ਤਾਂ ਜੇਲ੍ਹ ਹੀ ਆ। ਤੁਹਾਨੂੰ ਉੱਥੇ ਕਿਹੋ ਜਿਹਾ ਹਾਰਡ ਟਾਈਮ ਦੇਖਣਾ ਪਿਆ ਜੇਲ੍ਹ ਦੇ ਵਿੱਚ? ਤੁਹਾਨੂੰ ਫੋਨ ਕਾਲ, ਤੁਹਾਡੇ ਕੋਲ ਫੋਨ ਵੀ ਨਹੀਂ ਸੀਗਾ, ਪਰ ਤੁਹਾਡੇ ਜਿਹੜੇ ਚਾਹਣ ਵਾਲੇ ਜਾਂ ਤੁਹਾਡੇ ਨਾਲ ਜਿਹੜੇ ਫਿਰਦੇ ਸੀ ਕੋਚ ਸਾਹਿਬਾਨ ਜਾਂ ਹੋਰ ਕਈ, ਤੁਹਾਡਾ ਪਤਾ ਲੈਣ ਆਉਂਦੇ ਰਹਿੰਦੇ ਸੀ ਜੇਲ੍ਹ 'ਚ?
ਜੇਲ੍ਹ ਭਾਜੀ ਤਕਰੀਬਨ ਮੈਨੂੰ ਸਜ਼ਾ ਜਿਹੜੀ ਮੈਨੂੰ ਹੋਈ ਨੌ ਕੁ ਮਹੀਨੇ, ਪਰ ਜਿਹੜੀ ਮੈਨੂੰ ਜੇਲ੍ਹ ਮਿਲੀ ਆ ਉਹ ਮੈਨੂੰ ਸੱਤ ਮਹੀਨੇ ਮਿਲੀ ਭਾਜੀ।
ਵਾਹ।
ਸੱਤਾਂ ਮਹੀਨਿਆਂ 'ਚ ਭਾਜੀ ਕਿਸੇ ਨੇ ਕੋਈ ਖਬਰ ਨਹੀਂ ਲਈ ਭਾਜੀ, ਜੇਲ੍ਹ 'ਚ ਰਹੇ ਹਾਂ।
ਹੂੰ ਹੂੰ
ਤੇ ਬਹੁਤ ਔਖਾ ਟਾਈਮ ਸੀਗਾ ਭਾਜੀ ਜੇਲ੍ਹ ਦਾ।
ਹੂੰ
ਮੈਂ ਦੱਸਿਆ ਅੱਗੇ ਵੀ ਕਿ ਇੰਨਾ ਔਖਾ ਟਾਈਮ, ਮੋਬਾਇਲ ਕੋਲ ਕੋਈ ਨਹੀਂ ਸੀ, ਕੋਈ ਕਿਸੇ ਨਾਲ ਕੰਟੈਕਟ ਨਹੀਂ ਸੀ।
ਜੀ।
ਤੇ ਸਾਰਾ ਦਿਨ ਭਾਜੀ ਬੰਦਾ ਜਿੱਦਾਂ ਕਿ ਦਿਮਾਗੀ ਮਰੀਜ਼ ਹੋ ਜਾਂਦਾ, ਕਦੀ ਬੰਦਾ ਉੱਥੇ ਅੱਡਾ ਖੱਡਾ ਖੇਡਦਾ ਸੀਗਾ, ਉਹ ਖੇਲੀ ਜਾਣਾ, ਕਦੀ ਮੱਛਰ ਮਾਰ ਮੁਰ ਕੇ ਭਾਜੀ ਟਾਈਮ ਪਾਸ ਕਰੀਦਾ ਸੀ।
ਹੂੰ ਹੂੰ
ਬਹੁਤ ਟਫ ਟਾਈਮ ਭਾਜੀ ਜੇਲ੍ਹ ਦਾ ਕੱਟਿਆ।
ਅੱਛਾ, ਉਦੋਂ ਜਦੋਂ ਤੁਸੀਂ ਜੇਲ੍ਹ ਦੇ ਵਿੱਚ ਸੀਗੇ, ਤੁਹਾਨੂੰ ਕਦੇ ਲੱਗਦਾ ਸੀ ਕਿ ਬਾਹਰ ਨਿਕਲੂੰਗਾ, ਬਾਹਰ ਨਿਕਲ ਕੇ ਕੋਈ ਹੋਰ ਮਹਿਕਮਾ ਜੁਆਇਨ ਕਰ ਲੂੰਗਾ? ਕੋਈ ਆਸ ਸੀਗੀ ਇੱਦਾਂ ਦੀ ਕਿ ਜਾਂ ਛੱਡ ਚੁੱਕੇ ਸੀ ਵੀ ਕਬੱਡੀ ਨਹੀਂ ਖੇਡ ਹੋਣੀ?
ਮੈਂ ਭਾਜੀ ਇੱਕ ਵਾਰੀ ਬਿਲਕੁਲ ਹੀ ਯਾਨੀ ਕਿ ਮੇਰਾ ਜ਼ਿਹਨ ਬਣ ਗਿਆ ਸੀ ਕਬੱਡੀ ਛੱਡ ਦੇਣੀ ਹੁਣ, ਕਬੱਡੀ ਨਹੀਂ ਖੇਡਣੀ, ਕਿਉਂਕਿ ਜੀ ਬਿਲਕੁਲ ਬੋਡੀ ਜਿਹੜੀ ਫਿਟਨੈਸ ਸੀ ਖਤਮ ਹੋ ਗਈ ਸੀ।
ਹੂੰ ਜੀ।
ਟ੍ਰੇਨਿੰਗ ਨਹੀਂ ਕੀਤੀ ਨੌ ਮਹੀਨੇ ਬਿਲਕੁਲ।
ਹੂੰ
ਮੈਂ ਯਾਨੀ ਕਿ ਗੇਮ ਮੈਂ ਆਪਣੇ ਜ਼ਿਹਨ 'ਚੋਂ ਹੀ ਕੱਢਦਾ ਸੀ ਕਿ ਕੋਈ ਹੋਰ ਜੋਬ ਕਰ ਲਾਂਗਾ, ਕੋਈ ਕੰਮ ਕਰ ਲਾਂਗਾ, ਪਰ ਮੈਂ ਕਬੱਡੀ ਨਹੀਂ ਖੇਡਣੀ।
ਹੂੰ
ਤੇ ਬਸ ਬਾਹਰ ਆਏ ਆ ਫਿਰ ਤੁਹਾਡੇ ਵਰਗੇ ਭਰਾਵਾਂ ਨੇ ਬਹੁਤ ਸਾਥ ਦਿੱਤਾ, ਚੌਧਰੀ ਇਮਰਾਨ ਭਾਜੀ, ਤੇ ਖਾਲਦ ਭਾਜੀ ਕੈਨੇਡਾ ਤੋਂ, ਭਾਈ ਤਾਰਕ, ਉਹਨਾਂ ਨੇ ਆਪਣੀ ਬਹੁਤ ਹੈਲਪ ਕੀਤੀ ਤੇ ਉਹਨਾਂ ਨੇ ਆਪਾਂ ਨੂੰ ਕਿਹਾ ਜੀ ਕਿ ਤੂੰ ਟੈਨਸ਼ਨ ਨਾ ਲੈ, ਤੂੰ ਫੇਰ ਗੇਮ ਕਰ।
ਜੀ। ਹੂੰ ਕੀ ਬਾਤ ਹੈ। ਹੂੰ
ਉਹਨਾਂ ਨੇ ਆਪਣੀ ਹੈਲਪ ਹੀ ਕੀਤੀ ਆ।
ਜੀ, ਕੀ ਬਾਤ ਹੈ।
ਭਾਈ ਤਾਹਰ ਜੀ, ਆਤਫ ਚੀਮਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹੂੰ ਕੀ ਬਾਤ ਹੈ।
ਦੀਪਾ ਭਾਜੀ, ਉਹਨਾਂ ਨੇ ਆਪਾਂ ਨੂੰ ਮੋਢੇ ਨਾਲ ਮੋਢਾ ਜੋੜਿਆ।
ਹੂੰ
ਮੈਨੂੰ ਇਹ ਸੀ ਮੇਰੇ ਨਾਲ ਕਿਸੇ ਨੇ ਨਹੀਂ ਖੜਨਾ, ਕਿਉਂਕਿ ਜੀ ਜਦੋਂ ਗੇਮ ਹੁੰਦੀ ਸਾਰੇ ਨਾਲ ਹੁੰਦੇ।
ਜੀ।
ਮੇਰੀ ਜਦੋਂ ਗੇਮ ਨੂੰ ਪਤਾ, ਸਾਰਿਆਂ ਨੂੰ ਪਤਾ ਲੱਗ ਗਿਆ, ਹਰ ਬੰਦਾ ਹੀ ਗੱਲ ਕਰਦਾ ਜੀ ਇਹਦਾ ਹੁਣ ਕੋਰਟ ਮਾਰਸ਼ਲ ਹੋ ਗਿਆ ਤੇ ਇਹ ਹੁਣ ਕਬੱਡੀ ਨਹੀਂ ਖੇਡ ਸਕਦਾ। ਮੈਂ ਵੀ ਆਪਣੇ ਮਨ 'ਚੋਂ ਵੀ ਕਬੱਡੀ ਕੱਢਤੀ, ਨਹੀਂ ਖੇਲਣੀ, ਪਰ ਤੁਹਾਡੇ ਵਰਗੇ ਭਰਾ ਨਾਲ ਖੜ੍ਹੇ, ਇਹਨਾਂ ਨੇ ਆਪਣਾ ਬਹੁਤ ਸਾਥ ਦਿੱਤਾ ਤੇ ਆਪਾਂ ਫੇਰ ਦੁਬਾਰਾ ਗਰਾਊਂਡਾਂ 'ਚ ਆਏ।
ਜੀ। ਕੀ ਬਾਤ ਹੈ। rana ali shan ਬਿਲਕੁਲ ਫਿੱਟ ਹੈ ਜੀ, ਫਿੱਟ ਨਜ਼ਰ ਆ ਰਿਹਾ ਔਰ ਬਹੁਤ ਮਿਹਨਤ ਕਰ ਰਿਹਾ ਇਸ ਟਾਈਮ। ਦਸ ਮਾਰਚ ਦੋ ਹਜ਼ਾਰ ਉੱਨੀ ਨੂੰ rana ali shan ਨੂੰ ਕਾਰ ਮਿਲ ਰਹੀ ਹੈ, ਕਰੋਲਾ ਕਾਰ ਦੇ ਨਾਲ ਮਾਨ ਸਨਮਾਨ ਹੋ ਰਿਹਾ, ਪਾਲੇ ਜਲਾਲਪੁਰੀ ਦੇ ਟਰੈਕਟਰ ਨਾਲ ਹੋ ਰਿਹਾ। ਰਾਣਾ ਜੀ, ਕਿਹੋ ਜਿਹਾ ਲੱਗਦਾ ਜਦੋਂ ਮਾਨ ਸਨਮਾਨ ਪਾਕਿਸਤਾਨ ਦੀ ਆਵਾਮ ਦੇ ਸਾਹਮਣੇ ਤੁਹਾਨੂੰ ਕਰੋਲਾ ਕਾਰ ਦਿੱਤੀ ਜਾਵੇਗੀ?
ਹਾਂਜੀ, ਬਹੁਤ ਬਹੁਤ ਧੰਨਵਾਦ ਲੱਕੀ ਭਾਜੀ ਤੁਹਾਡਾ, ਭਾਈ ਇਮਰਾਨ ਦਾ, ਜਿਨ੍ਹਾਂ ਨੇ ਆਪਣਾ ਕਾਰ ਦੇ ਨਾਲ ਮਾਨ ਸਨਮਾਨ ਕਰਨਾ, ਪਾਲੇ ਭਾਈ ਦਾ ਟਰੈਕਟਰ ਦੇ ਨਾਲ, ਕਿਉਂਕਿ ਇਹ ਹਿਸਟਰੀ 'ਚ ਪਹਿਲੀ ਵਾਰੀ ਜੀ ਪਾਕਿਸਤਾਨ 'ਚ ਹੋਇਆ ਵਾ। ਇਹਦਾ ਮੈਂ ਕ੍ਰੈਡਿਟ ਦੇਵਾਂਗਾ ਲੱਕੀ ਭਾਜੀ ਨੂੰ ਤੇ ਭਾਈ ਇਮਰਾਨ ਨੂੰ, ਜਿਨ੍ਹਾਂ ਨੇ ਕਿਹਾ ਸੀ। ਮੈਂ ਦੱਸਾਂ ਜੀ ਸਾਰਿਆਂ ਨੂੰ ਇਹ ਗੱਡੀ ਕਿਉਂ ਅਨਾਉਂਸ ਕੀਤੀ ਆ। ਇਹਨਾਂ ਨੇ ਕਿਹਾ ਜੀ ਕਿ ਰਾਣਾ ਤੂੰ ਬਾਹਰ ਖੇਡਿਆ ਵਾ, ਇਹਨਾਂ ਨੂੰ ਪਤਾ ਜਿੱਦਾਂ ਦਾ ਖੇਡਿਆ, ਤੇਰਾ ਸੀਜ਼ਨ ਮਰਿਆ ਵਾ ਤੇ ਅਸੀਂ ਤੈਨੂੰ ਕਿ ਤੂੰ ਤਗੜਾ ਬਾਹਰ ਖੇਡਿਆ, ਉਸ ਕਰਕੇ ਤੈਨੂੰ ਗੱਡੀ ਦੇਣੀ ਆ ਕਿ ਤੇਰਾ ਸੀਜ਼ਨ ਜਿਹੜਾ ਮਰਿਆ ਵਾ ਅਸੀਂ ਉਹ ਤੇਰਾ ਨੁਕਸਾਨ ਪੂਰਾ ਕਰਾਂਗੇ। ਇਹਨਾਂ ਦਾ ਧੰਨਵਾਦ ਭਾਜੀ ਕਿ ਉਹਨਾਂ ਨੇ ਗੱਡੀ ਅਨਾਉਂਸ ਕੀਤੀ ਇਹਨਾਂ ਨੇ।
ਜੀ, ਕਿਆ ਕੀ ਬਾਤ ਹੈ। ਅੱਛਾ ਰਾਣਾ ਜੀ, ਅਹ ਕਿੰਨੇ ਸਾਲ ਹੋ ਗਏ ਤੁਹਾਨੂੰ ਕਬੱਡੀ ਦੇ ਵਿੱਚ ਖੇਡਦਿਆਂ ਨੂੰ ਔਰ ਇੰਟਰਨੈਸ਼ਨਲ ਲੈਵਲ ਤੇ ਕਿੰਨੇ ਸਾਲ ਹੋ ਗਏ ਖੇਡਦਿਆਂ ਨੂੰ?
ਮੈਂ ਭਾਜੀ ਦੋ ਹਜ਼ਾਰ ਦਸ ਦੇ ਵਿੱਚ ਪਹਿਲਾ ਵਰਲਡ ਕੱਪ ਹੋਇਆ ਸੀ ਇੰਡੀਆ ਭਾਜੀ, ਉਹ ਦੇਖ ਕੇ ਕਬੱਡੀ ਸਟਾਰਟ ਕੀਤੀ ਤੇ ਮੈਨੂੰ ਭਾਜੀ ਤਕਰੀਬਨ ਨੌ ਸਾਲ ਹੋ ਗਏ।
ਹੂੰ ਕੀ ਬਾਤ ਹੈ। ਹੂੰ
ਤੇ ਮੈਂ ਭਾਜੀ ਦੋ ਹਜ਼ਾਰ ਚੌਦਾਂ 'ਚ ਲੀਗ ਖੇਡੀ ਇੰਡੀਆ ਭਾਜੀ, ਕੈ ਇੰਗਲੈਂਡ ਗਿਆ ਤੇ ਵਰਲਡ ਕੱਪ ਭਾਜੀ ਚੌਦਾਂ 'ਚ ਇੰਟਰਨੈਸ਼ਨਲ ਕੱਪ।
ਅੱਛਾ ਰਾਣੇ, ਕਿੰਨੀ ਉਮਰ ਹੈ ਤੁਹਾਡੀ, ਬੋਡੀ weight ਕੀ ਆ?
ਮੇਰੀ ਭਾਜੀ ਬਾਰਾਂ ਅੱਠ ਤਰਾਨਵੇਂ ਮੇਰਾ ਡੇਟ ਆਫ ਬਰਥ ਆ ਤੇ ਪੱਚੀ ਸਾਲ ਆ ਭਾਜੀ।
ਕੀ ਬਾਤ ਹੈ।
ਆ ਹੁਣ ਅਗਸਤ 'ਚ ਹੋਇਆ ਨਾ ਆਪਾਂ ਛੱਬੀ ਸਾਲਾਂ ਦਾ ਜੀ।
ਬਹੁਤ ਬੇਬੀ ਹੋ ਹਜੇ ਤੁਸੀਂ, ਬੜੇ ਯੰਗ ਹੋ, ਅਹ ਬੜੀ ਉਮਰ ਤੁਹਾਡੀ ਹਜੇ ਥੋੜ੍ਹੀ ਆ। ਥੋੜ੍ਹੀ ਉਮਰ ਦੇ ਵਿੱਚ ਵੱਡੀਆਂ ਪਲਾਂਘਾਂ ਮੈਂ ਕਹਿ ਸਕਦਾ, ਵੱਡੀਆਂ ਮੱਲਾਂ ਮਾਰੀਆਂ ਤੁਸੀਂ। ਇਹ ਲੰਮਾ ਖੇਡੋਗੇ, ਦਸ ਪੰਦਰਾਂ ਸਾਲ ਅਸੀਂ ਆਸ ਕਰਦੇ ਹਾਂ ਹੋਰ ਖੇਡੋਗੇ। ਅੱਛਾ ਰਾਣੇ, ਕੋਈ ਦਿਲ ਦੇ ਵਿੱਚ ਰਹਿ ਗਿਆ ਵੀ ਇਸ ਰੇਡਰ ਨੂੰ ਹਜੇ ਅਹ ਜਿੱਦਾਂ ਤੁਸੀਂ ਚਾਹੁੰਦੇ ਹੋ ਉੱਦਾਂ ਨਹੀਂ ਫੜ ਹੋਇਆ ਵੀ ਮੈਂ ਫੜਨਾ ਚਾਹੁੰਦਾ, ਕੀ ਤੁਹਾਡਾ ਹੈਗਾ? ਅਹ,
ਹਾਂਜੀ ਭਾਜੀ, ਤਕਰੀਬਨ ਹੁਣ ਵਰਲਡ ਦੇ ਜਿਹੜੇ ਟੌਪ ਦੇ ਰੇਡਰ ਸਾਰਿਆਂ ਨਾਲ ਖੇਲਿਆ ਜੀ ਤੇ ਤਕਰੀਬਨ ਹਰ ਰੇਡਰ ਨੂੰ ਫੜਿਆ, ਪਰ ਜਿਹੜੇ ਆਪਣੀ ਜਿਹੜਾ ਮਨ ਵਾ ਉਹ ਲੁੱਦੜ ਨੂੰ ਤੇ ਸੁਲਤਾਨ ਨੂੰ, ਉਹਦੇ ਉਹਨਾਂ ਵਾਸਤੇ ਮਿਹਨਤ ਕਰਨ ਦੇ, ਉਹਨਾਂ ਨੂੰ ਫੜਾਂਗੇ ਜ਼ਰੂਰ ਜੀ ਨਨਕਾਣਾ ਸਾਹਿਬ ਕੱਪ 'ਤੇ ਇਨਸ਼ਾਅੱਲਾ।
ਜੀ। ਹੂੰ ਕੀ ਬਾਤ ਹੈ, ਕੀ ਬਾਤ ਹੈ ਜੀ, ਬਹੁਤ ਵਧੀਆ। ਅਸੀਂ ਵੀ ਆਸ ਕਰਦੇ ਹਾਂ ਤੁਸੀਂ ਗੁੱਡ ਪਰਫਾਰਮ ਕਰੋ ਹਮੇਸ਼ਾ। ਅੱਛਾ, ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਬੱਡੀ ਲਵਰਸ ਨੂੰ, ਕਬੱਡੀ ਦੇਖਣ ਵਾਲਿਆਂ?